ਤੇਰਾਂ ਮਾਡਲ, ਦੂਜੇ ਨਾਂ ਦੀ, ਬੈਟਰੀ ਬਿਲਕੁਲ ਨਵੀਂ, ਠੀਕ ਆ ਜੀ, ਸਰਵਿਸ ਹੋਈ ਵੀ ਆ, ਇੰਜਨ ਗੇਅਰ ਦੀ ਬਿਲਕੁਲ ਓਕੇ ਆ ਗੱਡੀ, ਗੋਡੇ ਪਿੱਲਰਾਂ ਦੀ ਸੀਲਡ ਆ, ਲੱਗੀ ਵੱਜੀ ਦੀ ਤਾਂ ਤੁਹਾਨੂੰ ਪਤਾ ਦਰਸ਼ਕ ਵੀਰੋ ਆਪਣੀ ਜ਼ਿੰਮੇਵਾਰੀ ਹੁੰਦੀ ਹੋਈ ਹੈ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆਪਣਾ ਪੇਜ Punjab Toor ਤੇ। ਲੈ ਵੀ ਕਿਰਪਾ ਜੀ ਗੱਡੀ ਤੇ ਮਰਾ ਨਿਗਾਹ। ਪੰਜਾਬ ਨੰਬਰ ਦੀ ਗੱਡੀ ਆ, ਹੋਂਡਾ ਅਮੇਜ ਦੋ ਹਜ਼ਾਰ ਤੇਰਾਂ ਮਾਡਲ, ਦੂਜੇ ਨਾਂ ਦੀ ਆ, ਪੀ ਬੀ ਤੀਹ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ ਦਰਸ਼ਕ ਵੀਰੋ। ਤੁਹਾਨੂੰ ਪਤਾ ਜਿੰਨੀ ਆਪਾਂ ਗੱਲ ਕਹਿੰਦੇ ਆ ਆਪਣੀ ਉਨ ਕੋਈ ਹੁੰਦੀ ਆ। ਕੱਲਾ ਮੂਹਰਲਾ ਬੰਪਰ ਪੇਂਟ ਆ, ਬਾਕੀ ਸਾਰੀ ਗੱਡੀ ਓਰੀਜਨਲ ਆ। ਰੰਗ ਪੇਂਟ ਕਰਨ ਨੂੰ ਪੂਰੀ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਟਾਇਰਾਂ ਤੇ ਨਿਗਾਹ ਮਰਾ ਦੀ, ਵੀਲ ਕੱਪ ਗੱਡੀ ਦੇ ਵਿੱਚ ਲੱਗੇ ਵੇ ਹੈਗੇ। ਟਾਇਰਾਂ ਦੀ ਹਾਲਤ ਹੈਗੀ ਆ ਸੱਤਰ ਤੋਂ ਅੱਸੀ ਪੈਸੇ। ਪੂਰੀ ਸਾਫ਼ ਸੁਥਰੀ ਤੇ ਪੂਰੀ ਸੋਹਣੀ ਗੱਡੀ ਆ, ਦੂਜੇ ਨਾਂ ਦੀ ਆ, ਦੋ ਹਜ਼ਾਰ ਤੇਰਾਂ ਮਾਡਲ, ਪੱਕੇ ਪੰਜਾਬ ਨੰਬਰ ਦੀ ਗੱਡੀ ਆ। ਲੈ ਵੀ ਗੁਰਭੇਜ ਘੁੰਮ ਕੇ ਗੱਡੀ ਤੇ ਸਾਰੀ ਤੇ ਨਿਗਾਹ ਮਰਾ ਦਿਓ, ਬੈਕ ਸਾਈਡ ਤੇ ਸੱਤ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਜੇ ਆਪਾਂ ਓਰੀਜਨਲ ਕਹਤਾ ਤਾਂ ਗੱਡੀ ਓਰੀਜਨਲ ਹੀ ਹੋਊਗੀ ਬਾਈ ਜੀ। ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਕੋਈ ਗੱਡੀ ਦੇ ਵਿੱਚ ਕੰਮ ਖਰਚਾ ਨਹੀਂ। ਇਹ ਗੱਡੀ ਖਰੀਦਣ ਵਾਸਤੇ ਤੁਹਾਨੂੰ ਪਹੁੰਚਣਾ ਪੈਣਾਗਾ ਪਿੰਡ Salabutpura ਤੇ ਜ਼ਿਲ੍ਹਾ Bathinda, ਠੀਕ ਹੈ ਜੀ। ਚਿੱਟੇ ਰੰਗ ਦੇ ਵਿੱਚ ਆ, ਪੂਰੀ ਐਨ ਸਾਫ ਸੁਥਰੀ ਆ। ਲੈ ਵੀ ਗੁਰਭੇਜ ਅੰਦਰ ਬਾਹਰ ਮਰਾਈ ਨਿਗਾਹ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ ਦਰਸ਼ਕ ਵੀਰੋ। ਤੇ ਗੱਡੀ ਇੰਨੀ ਕਿ ਜ਼ਿਆਦਾ ਸੋਹਣੀ ਆ, ਸਾਫ ਸੁਥਰੀ ਆ, ਟੱਚ ਲੱਗੀ ਵੀ ਆ, ਵਰਕਿੰਗ ਦੇ ਵਿੱਚ ਆ, ਕੱਲਾ ਕੱਲਾ ਫੀਚਰ ਵਰਕਿੰਗ ਦੇ ਵਿੱਚ ਆ। ਸਾਰੀ ਗੱਡੀ ਪਾਵਰ ਵਿੰਡੋ, ਪਾਵਰ ਸਟੀਅਰਿੰਗ ਨਾਲ ਆਉਂਦੀ ਆ। ਸੀਟ ਕਵਰ ਬਿਲਕੁਲ ਨਵੇਂ, ਗੁਰਪੇਜ ਥੋੜਾ ਸਲੋ ਕਰਕੇ ਦਿਖਾ ਦਿਓ, ਸੀਟ ਕਵਰ ਬਿਲਕੁਲ ਨਵੇਂ ਆ। ਇੰਟੀਰੀਅਰ ਦੀ ਵੀ ਸਾਰੀ ਸਾਫ ਸੁਥਰੀ ਐਨ ਪੂਰੀ ਓਰੀਜਨਲ ਗੱਡੀ ਆ। ਮੈਟ ਨਵੇਂ ਗੱਡੀ ਦੇ ਵਿੱਚ। ਆਹ ਚੀਜ਼ ਤੇ ਗੁਰਪੇਜ ਮਾਰਿਓ ਨਿਗਾਹ ਮਾੜੀ ਜੀ। ਤਾਕੀਆਂ ਬਈ ਸਾਰੀਆਂ ਪੂਰੀਆਂ ਸਾਫ ਸੁਥਰੀਆਂ, ਕਿਤੋਂ ਕੋਈ ਵੀ ਗਲੀ ਨਹੀਂ ਹੈਗੀ। ਥੋੜਾ ਜਿਹਾ ਦੂਰ ਹੋ ਕੇ ਬਈ ਨਿਗਾਹ ਮਰਾ ਦਿਓ। ਤੇ ਪੂਰੀ ਐਨ ਲੈ ਵੀ ਆਪਾਂ ਹੁਣ ਇੰਜਨ ਤੇ ਮਰਾਉਣੇ ਆ ਨਿਗਾਹ। ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਹੈਗੀ, ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਤੇ ਗੱਡੀ ਦੇ ਸੀਸੇ ਸਾਰੇ ਨਾਲ ਦੇ ਆ ਬਾਈ ਜੀ, ਕੋਈ ਸੀਸਾ ਨਹੀਂ ਚੇਂਜ। ਜੇ ਕਿਸੇ ਨੇ ਵੀਡੀਓ ਤੇ ਬੁੱਕ ਕਰਨੀ ਹੈ ਤਾਂ ਵੀਡੀਓ ਤੇ ਵੀ ਬੁੱਕ ਗੱਡੀ ਕਰ ਸਕਦਾ ਬਾਈ। ਹੋਂਡਾ ਅਮੇਜ ਦੋ ਹਜ਼ਾਰ ਤੇਰਾਂ ਮਾਡਲ, ਦੂਜੇ ਨਾਂ ਦੀ, ਬੈਟਰੀ ਬਿਲਕੁਲ ਨਵੀਂ, ਠੀਕ ਆ ਜੀ, ਸਰਵਿਸ ਹੋਈ ਵੀ ਆ, ਇੰਜਨ ਗੇਅਰ ਦੀ ਬਿਲਕੁਲ ਓਕੇ ਆ ਗੱਡੀ, ਗੋਡੇ ਪਿੱਲਰਾਂ ਦੀ ਸੀਲਡ ਆ, ਲੱਗੀ ਵੱਜੀ ਦੀ ਤਾਂ ਤੁਹਾਨੂੰ ਪਤਾ ਦਰਸ਼ਕ ਵੀਰੋ ਆਪਣੀ ਜ਼ਿੰਮੇਵਾਰੀ ਹੁੰਦੀ ਹੋਈ ਹੈਗੀ, ਠੀਕ ਆ ਜੀ। ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਹੋਂਡਾ ਅਮੇਜ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ ਦੀ, ਪਾਸਿੰਗ ਹਜੇ ਗੱਡੀ ਦੀ ਅਠਾਈ ਤੱਕ ਪਈ ਆ, ਠੀਕ ਆ ਜੀ। ਤੇ ਜਿਹੜੀ ਗੱਡੀ ਦੀ ਡਿਮਾਂਡ ਆ ਜੀ ਤਿੰਨ ਲੱਖ ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਇੱਕ ਫੋਨ ਕਾਲ ਦੀ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਕਿ ਸਵੇਰ ਨੌ ਵਜੇ ਤੋਂ ਲੈ ਕੇ ਬਾਈ ਜੀ ਸ਼ਾਮ ਨੂੰ ਸੱਤ ਅੱਠ ਵਜੇ ਤੱਕ ਫੋਨ ਕਾਲ ਕਰਿਆ ਕਰੋ, ਉਦੋਂ ਪਹਿਲਾਂ ਜਾਂ ਬਾਅਦ ਨਾ ਕਰਿਓ ਮੇਰਾ ਵੀਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੋਰ ਬਹੁਤ ਸਾਰੀਆਂ ਵੀਡੀਓ ਤੁਹਾਡੇ ਵਾਸਤੇ ਉਪਲਬਧ ਪਈਆਂ, ਲੈ ਕੇ ਆਉਂਦੇ ਰਵਾਂਗੇ ਵਧੀਆ ਵਧੀਆ ਸਸਤੀਆਂ ਸਸਤੀਆਂ ਗੱਡੀਆਂ। ਧੰਨਵਾਦ।